jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ hoshiarpur ਮਿਨੀ ਸੈਕਟਰੀਏਟ ਵਿਖੇ, ਜਿੱਥੇ ਕਿਸਾਨਾਂ ਨੇ ਜਿਹੜੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਅੱਜ dc ਅਫਸਰ ਵਿਖੇ ਅ, ਅਫਸਰ ਨੂੰ ਮਿਲੇ ਆ, ਜੋ ਆਪਣੀ ਸਮੱਸਿਆ ਨੂੰ ਲੈ ਕੇ ਜਿਹੜਾ punjab sarkar ਤੇ ਨਿਸ਼ਾਨਾ ਫੇਂਕਿਆ। ਦੂਜੇ ਪਾਸੇ ਅਸੀਂ ਗੱਲ ਕਰੀਏ ਕਿ ਕ- ਗੰਨੇ ਨੂੰ ਲੈ ਕੇ ਜਾਂ ਹੋਰ ਵੱਖ-ਵੱਖ ਸਮੱਸਿਆ ਨੂੰ ਲੈ ਕੇ ਜਿਹੜਾ ਅੱਜ ਮੰਗ ਪੱਤਰ ਦਿੱਤਾ ਗਿਆ। ਸੋ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਤੁਸੀਂ ਮਿਨੀ ਸੈਕਟਰੀਏਟ ਤੋਂ।
ਹਾਂਜੀ ਭਾਜੀ, ਅੱਜ dc ਆਫਿਸ ਪਹੁੰਚੇ ਹੋ, ਕਿਸ ਮੁੱਦੇ ਨੂੰ ਲੈ ਕੇ ਪਹੁੰਚੇ ਹੋ, ਕਿਹੜੀ ਯੂਨੀਅਨ ਵੱਲੋਂ ਭਾਜੀ?
ਸਭ ਤੋਂ ਪਹਿਲਾਂ ਹੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਵਿੱਤਰ ਸਿੰਘ ਧੁੱਗਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ hoshiarpur, ਡਿਸਟ੍ਰਿਕਟ ਪ੍ਰੈਜ਼ੀਡੈਂਟ। ਆਪਾਂ ਅੱਜ ਆਏ ਸੀ dc ਮੈਡਮ ਨੂੰ ਮਿਲਣ ਜੀ, ਉਹਨਾਂ ਨੂੰ ਮੰਗ ਪੱਤਰ ਸੌਂਪਿਆ। ਜਿਹੜੀ ਸਾਡੀ ਪ੍ਰਾਈਵੇਟ ਮਿੱਲਾਂ ਵੱਲ punjab sarkar ਵੱਲੋਂ ਸਬਸਿਡੀ ਪਾਈ ਜਾਂਦੀ ਆ, ਉਹ ਅਜੇ ਸਾਡੇ ਪੈਸੇ ਨਹੀਂ ਪਾਏ ਗਏ। ਕੁਝ ਪਾਏ ਵੀ ਗਏ, ਬਾਕੀ ਰਹਿੰਦੀ ਆ। ਜਿਹੜੀਆਂ ਸਰਕਾਰੀ ਮਿੱਲਾਂ ਆ, ਉਹਨਾਂ ਵੱਲ ਸਾਡੀ ਪੇਮੈਂਟ ਰਹਿੰਦੀ ਆ। ਇਸ ਸੰਬੰਧ ਵਿੱਚ ਜਿਹਦੇ ਉਹਦੇ ਨਾਲ ਨਾਲ ਹੀ ਸਾਨੂੰ ਆਲੂ ਦੀ ਫਸਲ ਸਾਡੀ ਮੂਹਰੇ ਆਉਣ ਵਾਲੀ ਆ, ਤਿਆਰ ਆ, ਤੇ ਸਾਨੂੰ ਡੀਏਪੀ ਦੀ ਬਹੁਤ ਵੱਡੀ ਘਾਟ ਆ। ਉਹਦੇ ਯੂਰੀਏ ਦੇ ਨਾਲ ਇਹ ਉਲਟਾ ਡੀਏਪੀ ਤੇ ਯੂਰੀਏ ਨਾਲ ਜੇ ਕਿਤੇ ਮਿਲ ਵੀ ਰਿਹਾ, ਬਹੁਤ ਵੱਡੀ ਟੈਗਿੰਗ ਹੋ ਰਹੀ ਆ। ਇਸ ਦੇ ਸੰਬੰਧ ਵਿੱਚ ਅੱਗੇ ਤੋਂ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਜਿਵੇਂ ਕਿਹਾ ਵੀ ਪੰਦਰਾਂ ਦਿਨ ਪਹਿਲਾਂ ਝੋਨੇ ਦਾ ਸੀਜ਼ਨ ਅਸੀਂ ਖਰੀਦ ਸ਼ੁਰੂ ਕਰਵਾਵਾਂਗੇ, ਅਜੇ ਤੱਕ ਉਹਦਾ ਨੋਟੀਫਿਕੇਸ਼ਨ ਕੋਈ ਵੀ ਨਹੀਂ ਹੋਇਆ। ਇਸ ਸੰਬੰਧ ਵਿੱਚ ਅਸੀਂ dc ਮੈਡਮ ਨੂੰ ਮੰਗ ਪੱਤਰ ਸੌਂਪ ਕੇ ਆਏ ਹਾਂ।
ਤੇ ਕਿਸ ਤਰ੍ਹਾਂ ਦਾ ਅੱਜ ਕੀ ਆਸ਼ਵਾਸਨ ਮਿਲਿਆ ਭਾਜੀ, ਕੀ ਕਿਹਾ ਮੈਡਮ ਜੀ ਨੇ?
ਮੰਗ ਪੱਤਰ ਦੇ ਆਂਦਾ ਜੀ, ਮਾਹੌਲ ਬਹੁਤ ਵਧੀਆ ਜੇ। ਮੈਡਮ ਨੇ ਕਿਹਾ ਜ਼ਰੂਰ ਗੱਲ ਕਰਵਾਵਾਂਗੇ ਜੀ ਤੇ ਇਸ ਦੇ ਵਿੱਚ ਹੱਲ ਵੀ ਜਲਦੀ ਕਰਵਾਵਾਂਗੇ ਜੀ।
ਤੇ ਜੇਕਰ ਸਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਉਸ ਤੋਂ ਬਾਅਦ ਅਹ, ਕਿਹੜਾ ਕਦਮ ਚੁੱਕਿਆ ਜਾਵੇਗਾ, ਕੋਈ ਧਰਨਾ ਪ੍ਰਦਰਸ਼ਨ ਜਾਂ ਕੁਛ ਹੋਰ?
ਉਹਦੇ ਵਿੱਚ ਅਸੀਂ ਅਲਟੀਮੇਟਮ ਦੇ ਜਾਂਦਾ ਜੀ, ਜੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਜਥੇਬੰਦੀ ਸੰਘਰਸ਼ ਲਈ ਮਜਬੂਰ ਹੋਵੇਗੀ, ਜਿਸ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ।
ਜਿਹੜਾ ਤੁਸੀਂ ਕਹਿ ਰਹੇ ਹੋ ਭਾਜੀ ਗੰਨੇ ਦਾ ਬਾਕੀ ਬਕਾਇਆ ਹੈ, ਕਿੰਨੇ ਚਿਰ ਦਾ ਰੁਕਿਆ ਹੋਇਆ ਭਾਜੀ ਇਹ?
ਇਹ ਅਲੱਗ-ਅਲੱਗ ਹਰੇਕ ਮਿੱਲ ਦਾ ਆਪੋ ਆਪਣਾ ਹੈ ਜੀ। ਜਿਵੇਂ ਅਸੀਂ ਦਸੂਹਾ ਮਿੱਲ ਆ ਸਾਡੀ, ਉਹਦੀ ਲਗਭਗ ਛੇ ਫਰਵਰੀ ਤੱਕ ਹੋ ਗਈ ਹੈ, ਜਦੋਂ ਤੱਕ ਬੰਦ ਹੋਈ ਹੈ ਚਾਰ ਪੰਜ ਅਪ੍ਰੈਲ ਨੂੰ, ਉਦੋਂ ਤੱਕ ਲਗਭਗ ਦੋ ਕੁ ਮਹੀਨੇ ਦਾ ਉਹਦਾ ਅਜੇ ਜਿਹੜੀ punjab sarkar ਵੱਲੋਂ ਸਬਸਿਡੀ ਪਾਈ ਜਾਣੀ ਸੀ। ਹੋਰ ਜਿਵੇਂ ਬਾਕੀ ਆਲੇ ਦੁਆਲੇ ਮਿੱਲਾਂ ਆ, ਉਹਨਾਂ ਦੇ ਪੈਸੇ ਕਾਫੀ ਰਹਿੰਦੇ ਹੈਗੇ ਆ। ਜਿਵੇਂ ਸਾਡੀ ਫਗਵਾੜਾ ਮਿੱਲ ਆ, ਉਹਦੇ ਦੋ ਹਜ਼ਾਰ ਇੱਕੀ ਦੇ ਪੈਸੇ ਰਹਿੰਦੇ ਆ ਲੈਣ ਵਾਲੇ ਜ਼ਿਮੀਂਦਾਰਾਂ ਦੇ, ਅਜੇ ਤੱਕ ਬਹੁਤ ਵੱਡੇ ਦੇਣੇ ਆ ਉਸ ਮਿੱਲ ਦੇ ਵੱਲ, ਜਾਣੀ ਪੈਸੇ ਉਹ ਤੋਂ ਲੈਣੇ ਆ ਕਾਫੀ।
ਤੇ ਜਿਹੜੀ ਭਾਜੀ ਤੁਸੀਂ ਡੀਏਪੀ ਔਰ ਯੂਰੀਆ ਦੀ ਗੱਲ ਕਰ ਰਹੇ ਹੋ, ਟੈਗਿੰਗ ਹੋ ਰਹੀ ਹੈ, ਤੇ ਅਹ, ਇਹ, ਇਹ ਤੁਹਾਡੇ ਧਿਆਨ ਦੇ ਵਿੱਚ ਆਇਆ ਜਾਂ ਕਿੱਦਾਂ ਮਤਲਬ ਕੀ ਹੈ?
ਡੀਏਪੀ ਦਾ ਯੂਰੀਆ ਨਾਲ ਦਾ ਟੈਗਿੰਗ ਬਹੁਤ ਵੱਡੀ ਹੋ ਰਹੀ ਆ। ਇੰਨੀ ਕਿਸਾਨਾਂ ਦੀ ਲੁੱਟ ਹੋ ਰਹੀ ਆ, ਓਨੇ ਦਾ ਸਾਨੂੰ ਯੂਰੀਆ ਦਾ ਬੋਰਾ ਨਹੀਂ ਮਿਲਦਾ ਜਿੰਨੇ ਦੀ ਨਾਲ ਉਹਦੇ ਟੈਗਿੰਗ ਕੀਤੀ ਜਾਂਦੀ ਆ। ਬਹੁਤ ਵੱਡੀ ਲੁੱਟ ਆ। ਜਾਂ ਨੀਨੋ ਨੈਨੋ ਯੂਰੀਆ, ਜੇ ਡੀਏਪੀ ਲੈਣਾ ਤਾਂ ਨੈਨੋ ਡੀਏਪੀ, ਉਹਦੇ ਨਾਲ ਫਟੇਰਾ ਲਾ ਲਓ, ਉਹਦੇ ਨਾਲ ਮਾਈਕੋ ਰਾਜਾ ਲਾ ਲਓ, ਉਹਦੇ ਨਾਲ ਬਹੁਤ ਚੀਜ਼ਾਂ, ਜਾਂ ਜਿੰਕ ਲਾ ਲਓ, ਸਰਫਰ ਲਾ ਲਓ, ਬਹੁਤ ਚੀਜ਼ਾਂ ਜਿਹੜੀਆਂ ਡਾਏ ਦੇ ਨਾਲ ਵੀ ਦਿੱਤੀਆਂ ਜਾਂਦੀਆਂ ਸਾਨੂੰ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।